ਅੱਧੀ ਰਾਤ ਨੂੰ ਪਟਿਆਲਾ ਪੁਲਿਸ ਦੇ ਵੱਲੋਂ ਕਰ ਦਿੱਤਾ ਗੈਂਗਸਟਰ ਦਾ ਐਨਕਾਊਂਟਰ। ਕੌਣ ਹੈ ਇਹ ਗੈਂਗਸਟਰ? ਆਖਰ ਕਿਉਂ ਪੁਲਿਸ ਦੇ ਵੱਲੋਂ ਕੀਤੀ ਗਈ ਨਾਕੇਬੰਦੀ ਨੂੰ ਤੋੜ ਕੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਕੇ ਹੋਣ ਲੱਗਿਆ ਸੀ ਫਰਾਰ? ਪੂਰੀ ਗੱਲਬਾਤ ਤੁਹਾਨੂੰ ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਅੱਜ ਇੱਕ ਇਨਫੋਰਮੇਸ਼ਨ ਆਈ ਸੀ ਇੰਚਾਰਜ ਸਪੈਸ਼ਲ ਸੈੱਲ ਪਟਿਆਲਾ ਦੇ ਰਾਜਪੁਰਾ ਕੋਲ ਕਿ ਤਜਿੰਦਰ ਸਿੰਘ ਗੋਗ ਉਰਫ ਤੇਜੀ ਉਰਫ ਫੈਂਕਾ ਵੀ ਇਹਨੂੰ ਕਹਿ ਦਿੰਦੇ, ਕਿ ਇਹ ਇੱਧਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਵਾਲੇ ਪਾਸੇ ਟਰੈਵਲ ਕਰ ਰਿਹਾ, ਸੋ ਜੇ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ। ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ, ਸਿਵਲ 'ਚ ਵੀ ਬੰਦੇ ਸੀਗੇ, ਯੂਨੀਫਾਰਮ 'ਚ ਵੀ ਸੀਗੇ, ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ। ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨ ਡੀ ਪੀ ਐਸ ਦਾ ਵੀ ਕੰਟਰਾਬੈਂਡ ਵੀ ਹੈਗਾ, ਗੋਲੀਆਂ ਵਗੈਰਾ, ਤੇ ਨਾਲ ਵੈਪਨ ਵੀ ਹੋ ਸਕਦਾ। ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ। ਜਦੋਂ ਨਾਕਾਬੰਦੀ ਤੇ ਪਹੁੰਚਿਆ ਤੇ ਇਹਨੇ ਪੁਲਿਸ ਵੱਲ ਫਾਇਰ ਕੀਤਾ। ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਗਿੱਟੇ ਵਿੱਚੋਂ ਫਾਇਰ ਲੱਗਾ। ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ, ਜਿਹੜੀ ਸਪੈਸ਼ਲ ਸੈੱਲ ਰਾਜਪੁਰਾ ਦੀ ਗੱਡੀ ਹੈ, ਉਹਦੇ ਤੇ ਫਾਇਰ ਹੋਏ ਨੇ। ਇੱਕ ਬੋਨਟ ਤੇ ਫਾਇਰ ਹੋਇਆ, ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ। ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਊਂਡ ਉਹਦੇ 'ਚ ਹੈਗੇ ਜਿਹੜੇ ਕਿ ਰਿਕਵਰ ਕਰਨੇ ਨੇ, ਤੇ ਨਾਲ ਕੁਛ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਛ ਗੋਲੀਆਂ ਵਗੈਰਾ ਇਹਦੇ ਕੋਲ ਹੈਗੀਆਂ, ਉਹ ਗੋਲੀਆਂ ਵੀ ਰਿਕਵਰ ਹੋਈਆਂ, ਜਿਨ੍ਹਾਂ ਦੀ ਗਿਣਤੀ ਕਰਨੀ ਹਜੇ ਬਾਕੀ ਹੈ। ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ। ਇੱਕ ਇਹਦੇ ਤੇ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਸੀ, ਤਿੰਨ ਇਹਦੇ ਤੇ ਆਰਮਜ਼ ਐਕਟ ਦੇ ਸੀ ਤੇ ਇੱਕ ਮਰਡਰ ਦਾ ਪਰਚਾ ਦਰਜ ਸੀ।
ਸਰ, ਇਹਦੇ ਨਾਲ ਇਕੱਲਾ ਹੀ ਸੀ ਇਹ?
ਇਹ ਹਾਂ, ਇਹ ਅੱਜ ਇਕੱਲਾ ਹੀ ਸੀਗਾ, ਬਟ ਅਦਰਵਾਈਜ਼ ਇਹ ਬੰਬੀਹਾ ਗੈਂਗ ਨਾਲ ਐਸੋਸੀਏਟਿਡ ਹੈ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਇਰ ਵੀ ਸੀਗਾ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਰਮਜ਼ ਐਕਟ ਦੇ ਪਰਚੇ ਨੇ, ਸੋ ਪਹਿਲਾਂ ਵੀ ਤਿੰਨ ਵਾਰੀ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਇਹਨੇ ਉਹਨਾਂ ਨੂੰ ਸਪਲਾਈ ਕੀਤੇ ਬੰਬੀਹਾ ਗੈਂਗ ਨੂੰ, ਜਿਹੜੇ ਕਿ ਅਲੱਗ-ਅਲੱਗ ਵਾਰਦਾਤਾਂ 'ਚ ਯੂਜ਼ ਹੋਏ ਨੇ। ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈੱਲ ਰਾਜਪੁਰਾ ਦੀ under supervision of S P D ਤੇ ਆਪਣੇ ਐਸ ਪੀ ਸਿਟੀ ਵੈਭਵ। ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੋਂ ਅਰੈਸਟ ਕੀਤਾ ਤੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਹੈ।
ਸਰ, ਕੋਈ ਸਾਥੀ ਵਗੈਰਾ
ਪਹਿਲਾਂ ਕਿੰਨੇ ਪਰਚੇ ਸੀ?
ਪਹਿਲਾਂ ਪੰਜ ਪਰਚੇ ਹੈ ਤੇ।
ਕੋਈ ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਹੀ ਆ ਰਿਹਾ?
ਨਹੀਂ, ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ, ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਹੈ। ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ, ਦੋ ਵਾਰੀ ਇਹਨੇ ਫਾਇਰ ਕੀਤਾ, ਜਿਹਦੇ ਰਿਟੈਲੀਏਸ਼ਨ 'ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਗਈ, ਜਿਹਦੇ ਕਰਕੇ ਇਹਦੇ ਸੱਟ ਲੱਗੀ।
ਸਰ, ਕਿਹੜੇ ਵੈਪਨ ਇਹਨੇ ਫਾਇਰ ਕਰਿਆ?
ਇਹਦੀ ਰਿਵਾਲਵਰ ਸੀਗੀ, ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ।
ਸਰ, ਇੱਕੋ ਸੀ ਜੀ ਅਸਲਾ ਇੱਕੋ?
ਹਾਂ, ਇੱਕੋ ਹੀ ਅਸਲਾ ਬਰਾਮਦ ਹੋਇਆ ਅਜੇ ਤੱਕ ਜੀ।
ਕਿੰਨੇ ਕੁ ਏਜ ਦਾ ਸਰ ਇਹ ਲੜਕੇ ਜਿਹੜਾ?
ਇਹ ਹੋਊਗਾ ਅਠਾਈ ਤੀਹ ਸਾਲ ਦਾ, ਸੋ ਤੀਹ ਕੁ ਸਾਲ ਦਾ।
ਠੀਕ ਸਰ। ਸਰ, ਜਿੰਨਾ ਕਿ ਅਹ, ਪ- ਪਤਾ ਲੱਗਿਆ ਕਿ ਕਿੱਥੋਂ ਦਾ ਰਹਿਣ ਵਾਲਾ, ਕੋਈ ਪਤਾ ਹੈ?
ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਓਪਨਹੇੜੀ, ਉੱਥੇ ਦਾ ਰਹਿਣ ਵਾਲਾ।
ਉੱਪਲਹੇੜੀ।
ਸੋ ਇਹਨੂੰ ਅੱਜ ਇੱਥੇ ਕਾਬੂ ਕੀਤਾ ਗਿਆ।
ਪਹਿਲੇ ਪਹਿਲੇ ਪਰਚੀਆਂ ਆਪਣੇ ਪਟਿਆਲੇ 'ਚ ਹੀ ਜਾਂ ਅਲੱਗ ਜਗ੍ਹਾ ਕਿਤੇ ਹੋਰ ਵੀ ਹੈਗੀਆਂ?
ਨਹੀਂ, ਪਟਿਆਲੇ ਦੇ ਹੀ ਹੈ ਪੰਜ ਪਰਚੇ, ਇੱਕ ਲੁਧਿਆਣੇ ਦਾ ਵੀ ਹੈ।
ਸਰ, ਬੰਬੀਹਾ ਗੈਂਗ ਦੀ ਤੁਸੀਂ ਗੱਲ ਕੀਤੀ, ਕਿ ਸਿੱਧਾ ਐਸੋਸੀਏਟ ਸੀ ਜਾਂ ਕੋਈ ਅੱਗੇ?
ਨਹੀਂ, ਸਿੱਧਾ ਹੀ ਐਸੋਸੀਏਟ ਸੀਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ। ਸੋ ਵੈਪਨ ਸਪਲਾਈ ਸਭ ਤੋਂ ਜਿਹੜਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ, ਉਹ ਵੈਪਨ ਹੈ। ਸੋ ਵੈਪਨ ਇਹ ਸਪਲਾਈ ਕਰਦਾ ਸੀ, ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿਨ੍ਹਾਂ 'ਚ ਇਹਨੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ 'ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮੇਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈ ਸਕੇ।
ਲਿਖੇ ਕਿੱਥੋਂ ਆਉਂਦਾ ਜੀ ਵੈਪਨ ਜੀ, ਲਿਖੇ ਕਿੱਥੋਂ ਆਉਂਦਾ ਸੀ?
ਇੱਕ ਵਾਰ ਨਾ
ਇਹ ਤਾਂ ਕਨਫਰਮ ਹੋਊਗਾ ਜੀ। ਜਿਹੜੀ ਇਹ ਵਾਲਾ ਵੈਪਨ ਹੈ, ਇਹ ਤਾਂ ਜੇ ਚੈੱਕ ਕਰਾਂਗੇ। ਜਿਹੜੇ ਪਹਿਲਾਂ ਵੈਪਨ ਹੈ, ਉਹ ਐਮਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀਗਾ, ਜਿਹੜੇ ਪਹਿਲਾਂ ਪਰਚੇ ਨੇ।
ਸਰ, ਇੱਕ ਵਾਰ ਨਾਮ ਦੁਬਾਰਾ ਤੋਂ ਦੱਸ ਦਿਓ।
ਤਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿ ਦਿੰਦੇ ਨੇ।
ਤਾਂ ਤੁਸੀਂ ਸੁਣਿਆ ਤੇ ਤੁਸੀਂ ਦੇਖੀਆਂ ਤਸਵੀਰਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੀ ਜੋ ਸਰਕਾਰੀ ਗੱਡੀ ਆ ਰਾਜਪੁਰਾ ਦੇ ਸਪੈਸ਼ਲ ਸੈੱਲ ਦੀ, ਉਸ ਦੇ ਬੋਨਟ ਦੇ ਉੱਤੇ, ਉਸ ਦੇ ਸਾਈਡ ਦੇ ਉੱਤੇ ਗੋਲੀਆਂ ਲੱਗੀਆਂ ਹੋਈਆਂ, ਗੋਲੀਆਂ ਦੇ ਨਿਸ਼ਾਨ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਹ ਜਿਹੜਾ ਗੈਂਗਸਟਰ ਆ ਤਜਿੰਦਰ ਤੇਜੀ, ਜਿਸ ਦੇ ਕੋਲੋਂ ਗੋਲੀਆਂ ਨਸ਼ੇ ਦੀਆਂ ਬਰਾਮਦ ਹੋਈਆਂ, ਹਥਿਆਰ ਬਰਾਮਦ ਹੋਇਆ ਤੇ ਜੋ ਚਲਾਈਆਂ ਗਈਆਂ ਗੋਲੀਆਂ ਉਹ ਕਾਰਤੂਸ ਵੀ ਜਿਹੜੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਏ, ਕਿਉਂਕਿ ਰਾਜਪੁਰਾ ਦੇ ਸਪੈਸ਼ਲ ਸੈੱਲ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਗੁਪਤ ਸੂਚਨਾ ਮਿਲੀ ਸੀ ਕਿ ਇਹ ਜਿਹੜਾ ਗੈਂਗਸਟਰ ਆ ਰਾਜਪੁਰਾ ਦੇ ਕੋਲ ਉੱਥੇ ਆ ਰਿਹਾ ਤੇ ਪੁਲਿਸ ਦੇ ਵੱਲੋਂ ਜਦੋਂ ਨਾਕਾਬੰਦੀ ਕੀਤੀ ਜਾਂਦੀ ਆ ਤਾਂ ਪੁਲਿਸ ਦੇ ਉੱਤੇ ਇਹ ਗੋਲੀਆਂ ਚਲਾ ਕੇ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਦੇ ਵੱਲੋਂ ਜਦੋਂ ਇਸ ਦੇ ਉੱਤੇ ਗੋਲੀ ਚਲਾ ਦਿੰਦੀ ਦਿੱਤੀ ਜਾਂਦੀ ਆ ਤਾਂ ਇਸ ਦੇ ਗਿੱਟੇ ਦੇ ਵਿੱਚ ਗੋਲੀ ਲੱਗਦੀ ਆ, ਉਸ ਤੋਂ ਬਾਅਦ ਇਹ ਡਿੱਗ ਜਾਂਦਾ ਆ। ਪੁਲਿਸ ਇਸ ਨੂੰ ਕਾਬੂ ਕਰ ਲੈਂਦੀ ਆ ਤਾਂ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ, ਇਸ ਦਾ ਇਲਾਜ ਚੱਲ ਰਿਹਾ। ਤਾਂ ਪੁਲਿਸ ਪਟਿਆਲਾ ਦੀ ਜਿਹੜੀ ਲਗਾਤਾਰ ਸੁਰਖੀਆਂ ਦੇ ਵਿੱਚ ਇਸ ਕਰਕੇ ਆ ਕਿਉਂਕਿ ਬੀਤੇ ਦਿਨ ਪਟਿਆਲਾ ਦੇ ਹੀ ਤੇਈ ਨੰਬਰ ਫਾਟਕ ਦੇ ਕੋਲ ਇੱਕ ਨਸ਼ਾ ਤਸਕਰ, ਜਿਸ ਦੇ ਉੱਤੇ ਇੱਕੀ ਮਾਮਲੇ ਦਰਜ ਸੀ, ਜਿਸ ਦੇ ਉੱਤੇ ਨਸ਼ੇ ਦੇ ਇੱਕੀ ਮਾਮਲੇ ਦਰਜ ਸੀ, ਉਸ ਦਾ ਐਨਕਾਊਂਟਰ ਕੀਤਾ ਤੇ ਹੁਣ ਰਾਜਪੁਰਾ ਦੇ ਸਪੈਸ਼ਲ ਸੈੱਲ ਨੂੰ ਜੋ ਜਾਣਕਾਰੀ ਸੀ ਉਸ ਤੋਂ ਬਾਅਦ ਪਟਿਆਲਾ ਦੀ ਪੁਲਿਸ ਦੇ ਵੱਲੋਂ ਇਸ ਗੈਂਗਸਟਰ ਦਾ ਐਨਕਾਊਂਟਰ ਕੀਤਾ। ਤਾਂ ਪਟਿਆਲਾ ਦੀ ਪੁਲਿਸ ਨਸ਼ਾ ਤਸਕਰਾਂ ਨੂੰ ਨਹੀਂ ਬਖਸ਼ ਰਹੀ, ਭਾਵੇਂ ਪਟਿਆਲਾ ਦੀ ਪੁਲਿਸ ਹੋਵੇ, ਭਾਵੇਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਹੋਵੇ। ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ ਯੁੱਧ ਨਸ਼ਿਆਂ ਵਿਰੁੱਧ ਤੇ ਜਿਸ ਦੇ ਤਹਿਤ ਹੁਣ ਵੱਡੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਨਸ਼ਾ ਤਸਕਰਾਂ ਦੇ ਘਰ ਵੀ ਢਾਏ ਜਾ ਰਹੇ ਨੇ, ਨਸ਼ਾ ਤਸਕਰਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਜਾ ਰਿਹਾ, ਕੋਈ ਵੀ ਬਖਸ਼ਿਆ ਨਹੀਂ ਜਾ ਰਿਹਾ। ਕੋਈ ਹੱਥ ਜੋੜੋ ਪੈਰ ਜੋੜੋ, ਕਹਿੰਦੇ ਗਲਤੀ ਕਰਦੀ ਹੁਣ ਦੁਬਾਰਾ ਗਲਤੀ ਕਰਨ ਦਾ ਅਸੀਂ ਮੌਕਾ ਹੀ ਨਹੀਂ ਦੇਣਾ ਹੈਗਾ। ਕਈ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀਆਂ ਹੋ ਗਈਆਂ, ਪਰ ਕਹਿੰਦੇ ਅਸੀਂ ਹੁਣ ਮਾਫ ਨਹੀਂ ਕਰਨਾ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਮਾਫ ਕਰ ਦਿੱਤੇ, ਪਹਿਲੀਆਂ ਸਰਕਾਰਾਂ ਨੇ ਛੱਡ ਦਿੱਤੇ। ਇਸ ਕਰਕੇ ਜਿਨ੍ਹਾਂ ਦੇ ਹੌਸਲੇ ਬੁਲੰਦ ਨੇ ਹੁਣ ਉਹਨਾਂ ਦੇ ਜਿਹੜੇ ਨੇ ਆਲੀਸ਼ਾਨ ਮਹਿਲ ਬਣਾਏ ਹੋਏ ਨੇ ਉਹ ਢਾਏ ਜਾ ਰਹੇ ਨੇ ਤੇ ਉਸ ਕਰਕੇ ਹੀ ਜਿਹੜੇ ਨਸ਼ਾ ਤਸਕਰਾਂ ਨੂੰ ਠੱਲ ਪਵੇਗੀ। ਤਾਂ ਪਟਿਆਲਾ ਦੀ ਪੁਲਿਸ ਦੇ ਲਈ ਇੱਕ ਵਾਕਈ ਹੀ ਵੱਡੀ ਕਾਰਵਾਈ ਹੈ।